ਹਾਂਜੀ, ਅੱਜ ਬਣਾਉਣ ਲੱਗੇ ਆਪਾਂ ਖਿਚੜੀ ਤੇ ਆਪਾਂ ਲਈ ਆ ਮੁੱਠੀ ਕੀ ਚੌਲ ਲਏ ਆ, ਬਾਕੀ ਆਪਾਂ ਦਾਲਾਂ ਹੀ ਐਡ ਕੀਤੀਆਂ ਨੇ। ਠੀਕ ਹੈ, ਦਾਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਪਤੀਲੀ ਦੇ ਵਿੱਚ ਪਾਣੀ ਪਾ ਕੇ ਅੱਧਾ ਪੌਣਾ ਘੰਟਾ ਰੱਖ ਦਾਂਗੇ। ਤੁਸੀਂ ਜਿਹੜੀਆਂ ਮਰਜ਼ੀ ਦਾਲਾਂ ਲੈ ਸਕਦੇ ਹੋ, ਇਹਦੇ ਵਿੱਚ ਮੂੰਗੀ ਵਗੈਰਾ ਵੀ ਐਡ ਕਰ ਸਕਦੇ ਹੋ। ਤੇ ਆਪਾਂ ਸਿਰਫ ਇਹਦੇ ਵਿੱਚ ਦੋ ਹੀ ਹਰੀਆਂ ਮਿਰਚਾਂ ਪਾਵਾਂਗੇ ਤੇ ਬਾਕੀ ਲਸਣ, ਪਿਆਜ਼, ਟਮਾਟਰ ਸਾਰਾ ਕੁਝ ਇਦਾਂ ਹੀ ਐਡ ਕਰਾਂਗੇ ਤੜਕੇ ਤੋਂ ਬਿਨਾਂ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਹਲਦੀ ਤੇ ਨਮਕ। ਐਂਡ ਕੜਛੀ ਦੇ ਵਿੱਚ ਆਪਾਂ ਲੈ ਲਾਂਗੇ ਜੀ ਇੱਕ ਚਮਚ ਦੇਸੀ ਘੀ ਤੇ ਉਹਨੂੰ ਆਪਾਂ ਜੀਰੇ ਨੂੰ ਉਹਦੇ ਵਿੱਚ ਫਰਾਈ ਕਰਕੇ ਉਹ ਐਡ ਕਰਾਂਗੇ, ਉਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਖਿਚੜੀ ਬਣਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਅਗਰ ਦੁੱਧ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਠੀਕ ਹੈ, ਪਰ ਮੈਂ ਨਹੀਂ ਐਡ ਕੀਤਾ। ਤੇ ਖਿਚੜੀ ਆਪਣੀ ਹੋ ਗਈ ਤਿਆਰ, ਦੇਖੋ ਬਹੁਤ ਵਧੀਆ ਬਣ ਗਈ। ਇਹਦੇ ਵਿੱਚ ਆਪਾਂ ਦੇਸੀ ਘੀ ਲੈ ਲਿਆ ਤੇ ਨਿੰਬੂ ਨਿਚੋੜ ਲਿਆ, ਇਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਲੱਗਦਾ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਖਿਚੜੀ ਬਣਾ ਕੇ ਜ਼ਰੂਰ ਦੇਖਿਓ। Thank you.